ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ਮਸ਼ੇਰ ਸਿੰਘ ਤੇ ਸਮਰਵੀਰ ਦੇ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਆ ਹੌਲੇ ਭਾਅ 'ਚ ਬੱਚੇ ਵਾਲੀ, ਮਗਰ ਇਹਦੇ ਕੱਟਾ ਬਲਿਆ ਪਲੋਸਾ। ਬਾਕੀ ਅੱਜ ਇੱਕੋ ਜਰਸੀ ਗਾਂ ਗੱਭਣ ਆ, ਬਾਕੀ ਸਾਰੀਆਂ ਸੂਈਆਂ ਹੀ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਆਪਣੇ ਸੁਣਾਓ।
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9814518415।
ਠੀਕ ਆ।
ਹਾਂਜੀ।
ਤੇ ਅੱਜ ਆਪਣੇ ਕੋਲ ਹੈਗੇ ਟੋਟਲ ਚਾਰ ਪਸ਼ੂ।
ਚਾਰ ਜੀ ਵੀਰ ਜੀ।
ਅੱਜ ਰੇਟ ਕਰਦੇ ਨੇ ਬਿਲਕੁਲ ਜਾਇਜ਼।
ਨਿੱਕੇ ਨਿੱਕੇ ਬਾ।
ਪਹਿਲੇ ਪਹਿਲੇ ਫੋਨ ਤੇ ਜਾਣ ਜਿਹੜਾ।
ਪਹਿਲੇ ਪਹਿਲੇ ਫੋਨ ਤੇ।
ਕੋਈ ਵੀਡੀਓ ਐਂਡ ਤੱਕ ਵੇਖਿਓ ਅੱਜ, ਹਨਾ?
ਐਂਡ ਤੱਕ ਵੇਖੇ ਵੀਰ ਜੀ, ਇਹ ਨਿੱਕੇ ਨਿੱਕੇ ਰੇਟ।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਆ ਜਰਸੀ ਤੋਂ ਹੀ ਆਪਾਂ ਕਰਨੀ, ਪੰਜਾਬ ਵਾਲੀ ਜਰਸੀ ਜੇ।
ਪੰਜਾਬ ਵਾਲੀ ਜਰਸੀ ਵਿੱਚ ਦੂਜਾ ਸੂਆ ਜੀ।
ਦੂਸਰਾ ਸੂਆ ਆ।
ਹਾਂਜੀ, 10 ਦਿਨ ਹਲੇ ਕੱਚੀ ਜੀ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਦੁੱਧ ਵੀਰ ਜੀ, ਇਹ ਫਾਰਮ ਚੋਂ ਲਈ, ਘਰ ਚੋਂ ਲਈ ਵੈੜ ਦੇ ਦੁੱਧ ਐਰਕਾ 20 ਕਿਲੋ ਕੱਢੂ ਵੈੜ ਆਰਾਮ ਨਾਲ।
ਅੱਛਾ, 20 ਲੀਟਰ ਜਿਹੜਾ ਦੁੱਧ।
ਹਾਂਜੀ, 20 ਕਿਲੋ ਐ ਦੁੱਧ ਖਰਾ ਚਵਾਊ ਵੈੜ।
ਪੰਜਾਬ ਵਾਲੀ ਜਰਸੀ ਆ ਤੇ ਚੰਗੇ ਰਿਕਾਰਡ ਵਾਲੀ, ਚੰਗੀ ਜੰਮੀ ਪਲੀ ਆ, ਨਿੱਗਰ ਆ ਪੂਰੀ।
ਹਾਂਜੀ, ਪੰਜਾਬ ਵਾਲੀ ਜਰਸੀ ਕੋਈ ਛੋਟੀ ਨਹੀਂ। ਇਧਰ ਵੇਖੋ, ਆਹ ਹਲੇ 10 ਦਿਨ ਕੱਚੀ ਇਧਰ।
ਚਲੋ ਆਇਓ, ਲੈ ਆਓ ਫਿਰ।
ਆ।
ਬਾਕੀ ਕੱਦ ਕਾਠ ਦੀ ਚੰਗੀ ਆ, ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਹੈ। ਸਿੱਧੀ ਤੌਰ ਤੇ ਵੀਰ ਜੀ ਇੱਧਰ ਨੂੰ ਇੱਕ ਥੋੜ੍ਹੀ ਜਿਹੀ।
ਆ।
ਚਲੋ ਆਜੋ, ਘੁਮਾ ਲਓ। ਲੈ ਆਓ ਜੀ। ਬਾਕੀ ਢਿੱਲਾਂ ਢੁੱਲਾਂ ਹਵਾਨੇ 'ਚ ਚੰਗੀਆਂ ਵਾ। ਬਾਕੀ ਹਵਾਨੇ ਦੇ ਮਗਰ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਇੱਕ ਵਾਰੀ ਥਣ ਤੁਹਾਨੂੰ ਇਹਦੇ ਲਾਗੇ ਤੋਂ ਦਿਖਾ ਦਈਏ।
ਥਣ ਵਿੱਚ ਬਹੁਤ ਵਧੀਆ ਕੱਢੂ ਵੈੜ।
ਤੇ ਮਿਲਕ ਵੇਨ ਵੀ ਚੰਗੀ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਵਿੱਚ 60 ਕਰ ਲਈ।
60,000 ਵਿੱਚੋਂ ਕਰਨਾ ਕਮਾਨ ਤਨ ਕਿੰਨੇ ਕਰ ਦਈਏ?
ਹਾਂਜੀ, ਕਰ ਦੋ, ਆਪੇ ਛੋੜ ਕਰ ਦੋ, ਕਰ ਦੋ ਜਿੰਨੇ ਕਰ
2000 ਕਰ ਦਈਏ?
57,000 ਦੀ ਵੀਰ ਜੀ ਵੈੜ ਦੇ।
ਅੱਛਾ, 57,000 ਦੀ
ਹਾਂਜੀ, ਕੋਈ ਵੀਰ ਫੋਨ ਲਾਵੇ ਹੋਰ ਮਾਨਤਾਨ ਕਰਦਾ ਹੈ।
ਖੁੱਲਾ ਕਰ ਦੋਗੇ ਕਿ
ਬਾਕੀ ਵੀਰ ਜੀ ਵੈੜ ਵੇਖੋਗੇ।
57,000 ਚੋਂ ਜਿਹੜਾ ਕਹਿੰਦੇ ਵੀ ਮਾਨਤਾਨ ਕਰ ਦਿਆਂਗੇ। ਬਾਕੀ ਜਿਹੜੇ ਵੀਰ ਸ਼ੌਕੀਨ ਆ ਸੋਹਣੀ ਜਰਸੀ ਘਰੇ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਆ ਜਿਹੜੀ।
ਹਾਂਜੀ,
ਤੇ ਇੱਕ ਆ ਹੁਣ ਸੂਈ ਸਵਾਈ ਆ ਗਈ ਆ,
ਥੱਲੇ ਵੀਰ ਜੀ 17-18 ਕਿਲੋ ਦੁੱਧ ਤਿਆਰ ਜੀ ਬਿਲਕੁਲ।
ਤਿਆਰ ਜਿਹੜਾ 17-18 ਲੀਟਰ।
ਹਾਂਜੀ, ਹਾਂ, ਦੂਜੇ ਸੂਏ ਸੂਈ ਜੇ, 10 ਦਿਨ ਹੋ ਗਏ ਸੂਈ ਨੂੰ।
ਬੱਚਾ ਇਹਦਾ ਆਹ ਬੱਚਾ ਇਹਦਾ ਬੈਠਾ ਜੇ, ਆਹ ਦੇਖ ਸਕਦੇ, ਇੱਕ ਵਾਰੀ ਅੱਗੇ ਤੁਹਾਨੂੰ ਦਿਖਾ ਦਈਏ।
ਬੱਚੇ ਦਾ ਵੱਛਾ ਜੀ। ਹਾਂਜੀ ਹਾਂਜੀ,
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਥਣ ਬੜਾ ਕਮਾਲ ਦਾ ਗਾਂ ਦੇ ਕੋਲ।
ਥਣ ਵੀਰ ਜੀ ਬੜਾ ਵਧੀਆ, ਚਵਾਈ ਬੜੀ ਚੰਗੀ ਗਾਂ ਨੂੰ ਲੱਗੀ। ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ, ਇੱਧਰ ਵੇਖੋ।
ਆਹ ਦੇਖ ਸਕਦੇ ਜੀ। ਠੀਕ ਹੈ ਜੀ।
ਚਵਾਈ ਬਹੁਤ ਵਧੀਆ ਵੀਰ ਜੀ, ਥਣ ਹੀ ਬੜਾ ਸੋਹਣਾ।
ਤੇ ਬਾਕੀ ਆ ਹਵਾਨੇ ਤੇ ਨਾੜਾਂ ਵੀ ਆਪਾਂ ਦੇਖ ਸਕਦੇ ਚੰਗੀਆਂ ਵਾ ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੋਰੋ ਹਾਂ। ਬਾਕੀ ਜਿੱਡੀ ਗਾਂ ਵਾ ਓਡੀ ਕਿਸੇ ਵੀਰ ਨੇ ਸਾਂਭੀ ਨਹੀਂ ਆ। ਜਿਹੜਾ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ, ਕੋਈ ਸਾਈਲੇਜ ਵਾਲਾ ਲੈ ਜੇ ਜਾਂ ਕੋਈ ਵੀਰ, ਤੇ ਦੁੱਧ ਇਹਨੇ ਹੋਰ ਵੱਧ ਜਾਣਾ ਵਾ।
ਦੁੱਧ ਵਿੱਚ 24-25 ਕਿਲੋ ਗਾਂ ਦਊਗੀ, ਹਲੇ ਸੂਈ ਤਾਜੀ ਆ, ਮੈਲਾ ਮੂਲਾ ਮਾਰ ਕੇ ਵੀਰ ਜੀ ਗਾਂ ਨੂੰ ਬੜਾ।
ਕੱਦ ਕਾਠ ਪੱਖੋਂ ਚੰਗੀ ਆ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਇਹਦੇ 'ਚ। 17 ਤੋਂ 18 ਲੀਟਰ ਜਿਹੜਾ ਮੌਕੇ ਤੇ ਹੁਣ ਤਿਆਰ ਦੱਸਦੇ ਆ। ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ 55 ਕਰ ਲਈਏ।
ਕਰੀਏ ਹੋਰ ਮਾਨਤਾਨ।
50 ਦੀ ਦੇ।
ਹੋਰ ਜਾਣ ਦੀ ਹੈ।
ਤੁਸੀਂ ਜਾਣ ਦਿਓ।
ਇੱਕੋ ਗੱਲ ਕਰਦੀ ਫਿਰ ਜੱਸ ਨੋ ਹੀ ਪੂਰੀ, ਜਿਹੜੀ ਜਾਵੇ ਪਹਿਲੇ ਫੋਨ ਤੇ ਹੀ, ਪੂਰੇ 45 ਦੀ ਠੀਕ ਹੈ ਜੀ।
ਪਹਿਲੇ ਫੋਨ ਤੇ ਦੇ ਦਾਂਗੇ ਵੀਰ ਜੀ। ਹਾਂਜੀ।
45 ਦੀ ਕਹਿੰਦੇ ਦੇ ਦਿਆਂਗੇ। ਬਾਕੀ ਆ ਹਵਾਨਾ ਇਹਦਾ ਇੱਕ ਵਾਰੀ।
ਇਹ ਚੋਂ ਵਿੱਚ ਛੋੜ ਹੀ ਹੋਣੀ ਜੇ, ਤੁਹਾਨੂੰ ਬਾਅਦ ਏਡੀ ਗਾਂ ਦਿੰਦਾ ਨਹੀਂ ਕੋਈ।
ਠੀਕ ਹੈ ਜੀ।
ਹਾਂਜੀ, ਵੇਖੋ ਬਾਕੀ ਲੇਵਾ ਲੂਆ ਵੇਖ ਲਓ, ਕੋਈ ਕਮੀ ਨਹੀਂ ਮੈਂ।
ਬਾਕੀ ਰੰਗ ਰੂਪ ਦੀ ਕੱਦ ਕਾਠ ਦੀ ਚੰਗੀ ਆ, ਥਣ ਹਵਾਨੇ ਦੀ ਸਫਾਈ 'ਚ। ਭਾਵੇਂ ਕੋਈ ਘਰ ਵਾਲਾ ਚੋਣ ਵਾਲਾ ਲੈ ਜੇ ਤੇ ਭਾਵੇਂ ਕੋਈ ਡੇਅਰੀ ਵਾਲਾ ਵੀਰ ਲੈ ਜੇ।
ਤੇ ਹਾਂ ਦੇਣ ਵੀਰ ਜੀ ਹਲੇ ਸਾਰਾ ਸੂਈ। ਥਣ ਵੇਖੋ ਵੀਰ ਜੀ ਕਿੱਡਾ ਚੰਗਾ ਗਾਂ।
ਥਣ ਜਿਹੜਾ ਬੜਾ ਕਮਾਲ ਦਾ, ਇਹੋ ਜਿਹਾ ਥਣ ਗਾਵਾਂ 'ਚ ਕਾਫੀ ਘੱਟ ਲੱਭਦਾ ਆ। ਤੇ ਹੁਣ ਇੱਕ ਆ ਵੀ ਤਾਜੀ ਸੂਈ ਆ, ਇਹਦੇ ਮਗਰ ਵੱਛੀ ਆ।
ਇਹ ਵੀ ਵੱਛੀ ਜੇ ਇਹਦੇ ਮਗਰ ਇਹਨੂੰ ਅੱਜ 5-6 ਦਿਨ ਹੋਏ ਜੇ ਸੂਈ ਨੂੰ।
ਅੱਛਾ, ਇਹਦੇ ਕਿੰਨਾ ਕਰ ਗਈ ਤਿਆਰ?
ਹਾਂਜੀ। ਇਹ ਥੱਲੇ ਵਿੱਚ 12-13 ਕਿਲੋ ਤਿਆਰ, ਬੋਲਾ ਲਾ ਲੇ ਕੋਈ ਵੀਰ, ਦੁੱਧ ਲਾ ਲੇ।
12-13 ਲੀਟਰ ਦੇ ਲਾਗੇ ਬੰਨੇ ਤਿਆਰ ਆ।
ਹਾਂਜੀ।
ਕਿੰਨਾ ਕਰੀ ਜਾਊਗੀ ਦੁੱਧ ਇਹ?
ਦੁੱਧ ਵਿੱਚ ਇਹ 15-16 ਕਿਲੋ ਚਵਾਈ ਜਾਊਗੀ।
ਅੱਛਾ, ਠੀਕ ਹੈ ਜੀ।
ਹਾਂਜੀ।
ਤੋਰ ਦੋ ਫਿਰ ਇਹਨੂੰ ਵੀ। ਥਣ ਜਿਹੜਾ ਇਹਦੇ ਕੋਲ ਵੀ ਪੂਰਾ ਕਮਾਲ ਦਾ, ਜਿਹੜਾ ਹੱਥ ਦੀ ਚਵਾਈ ਵਾਲਾ ਥਣ ਲੱਗਾ, ਮਿਲਕਵੇਨ ਵੀ ਚੰਗੀ ਲੱਗੀ ਆ। ਹੈਗੀ ਇਹ ਵੀ ਜਰਸੀ ਕ੍ਰੋਸ 'ਚ।
ਥਣ ਵਿੱਚ ਬਹੁਤ ਵਧੀਆ।
ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਬਾਕੀ ਥੱਲਿਓਂ ਚੰਗੀ ਬਣੀ ਆ। 15 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਚਵਾਈ ਜਾਊਗੀ। ਕਿੰਨਾ ਕਰ ਦਈਏ ਇਹਦਾ ਮੁੱਲ?
ਮੁੱਲ ਵਿੱਚ 45 ਕਰ ਦਈਏ।
ਕਰ ਦਈਏ ਮਾਨਤਾਨ ਹੋਰ।
40 ਦੇ ਦਈਏ।
ਹੋਰ ਆਉਂਦੀ ਹੈ ਥੱਲੇ।
ਤੁਸੀਂ ਦੱਸ ਦਿਓ।
35 ਦੀ ਜਾਂਦੀ ਹੈ।
ਬਾਹਰ ਵਿੱਚ ਹਾਂ ਨਾ ਛੋਟ ਵਾਲਾ ਕੰਮ ਹੈ।
ਅੱਛਾ। ਅੱਜ ਜਾਣ ਦੇਣੇ ਆ ਵੀ ਪਹਿਲੇ ਪਹਿਲੇ ਫੋਨ ਤੇ ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਤੇ ਰਹਿ ਗਿਆ।
ਪਹਿਲੇ ਫੋਨ ਤੇ।
ਤੇ ਆਹ ਜਿਹੜੀ ਮੱਝ ਜੇ, ਸੂਈ ਸਵਾਈ ਜੇ?
ਆਹ ਵੀਰ ਜੀ ਸੂਈ ਮਹੀਂ ਦੇ ਦੁੱਧ 7-8 ਕਿਲੋ ਮਹੀਂ ਥੱਲੇ ਤਿਆਰ ਜੀ।
ਅੱਛਾ।
ਹਾਂਜੀ।
ਤੇ ਮਗਰ ਇਹਦੇ ਕੱਟਾ ਜੇ?
ਮਗਰ ਕੱਟਾ ਜੇ, ਕੱਟਾ 9-10 ਹਜ਼ਾਰ ਦਾ ਜੇ, ਵੇਖ ਲਓ।
ਪਲਿਆ ਪਲੋਸਾ ਕੱਟਾ ਹੀ ਆ। 9-10 ਹਜ਼ਾਰ ਦਾ ਤੇ ਕਹਿੰਦੇ ਕੱਟਾ ਹੀ ਆ ਮਗਰ, ਆਹ ਦੇਖ ਸਕਦੇ ਜੀ। ਬਾਕੀ ਤੁਸੀਂ ਆਪਣੀ ਸਮਝ ਕਰਨੀ ਹੈ। ਤੇ ਚਲੋ ਕੋਈ 5-7 ਹਜ਼ਾਰ ਦਾ ਮਗਰ ਕੱਟਾ ਆ ਹਨਾ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਆ?
ਦੁੱਧ ਵਿੱਚ 7-8 ਕਿਲੋ ਤਿਆਰ ਹੈ।
ਅੱਛਾ, ਮਿਲਦੀ ਕੱਟੇ ਤੇ ਦੋਵੇਂ ਟਾਈਮ?
ਹਾਂ ਵੀਰ ਜੀ, ਪਹਾੜੇ ਤੇ ਮਿਲਦੀ, ਕੱਟਾ ਨਹੀਂ ਛੱਡਿਆ ਇੱਕ ਦਿਨ।
ਅੱਛਾ।
ਹਾਂਜੀ।
ਕੱਟਾ ਤੁਸੀਂ ਥੱਲੇ ਨਹੀਂ ਛੱਡਿਆ, ਉਸ ਤਰ੍ਹਾਂ ਪਹਾੜੇ ਤੇ ਮਿਲ ਪੈਂਦੀ।
ਪਹਾੜੇ ਤੇ ਮਿਲਦੀ।
ਕੱਟਾ ਨਾਲ ਹੀ ਦੇ ਦੇਣਾ ਵਾ?
ਕੱਟਾ ਨਾਲ ਹੀ।
ਨਾਲ ਹੀ ਆਇਆ ਤੇ ਨਾਲ ਹੀ ਦੇ ਦੇਣਾ ਵਾ। ਤੇ ਆਹ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ। ਚਲੋ ਖੋਲੋ ਹਾਂ, ਫਿਰ ਤੋਰ ਦਈਏ।
ਬਾਕੀ ਵੀਰ ਜੀ ਘਰ ਵਾਲਿਆਂ ਦਾ ਡੇਢ ਕੁ ਮਹੀਨਾ ਗਾਂ ਬਣੀ ਨੂੰ ਵੀ ਹੋਇਆ ਜੀ।
ਅੱਛਾ।
ਹਾਂਜੀ, ਚੈੱਕ ਨਹੀਂ ਕਰਾਈ ਆਪਾਂ।
ਡੇਢ ਮਹੀਨਾ ਕਹਿੰਦੇ ਵੀ ਗਾਂ ਬਣੀ ਨੂੰ ਵੀ ਹੋ ਗਿਆ ਵਾ, ਚੈੱਕ ਨਹੀਂ ਕਰਾਈ ਉਸ ਤਰ੍ਹਾਂ। ਆਹ ਦੇਖ ਸਕਦੇ ਜੀ।
ਚਵਾ ਚੁਆ ਵੀਰ ਜੀ ਪੋਲਾ ਬਿਲਕੁਲ।
ਮੁੱਲ ਫਿਰ ਇਹਦਾ?
ਮੁੱਲ ਇਹਦਾ ਕਰ ਦਈਏ 65।
65 ਨਾ ਕਰੀਏ।
60 ਦੀ ਦੇ ਦਈਏ।
ਹੋਰ ਆਉਣ ਦੋ ਥੱਲੇ।
ਤੁਸੀਂ ਦੱਸ ਦਿਓ ਹੁਣ।
ਆਪ ਹੀ ਕਰੋ।
55 ਦੀ ਦੇ ਦਈਏ।
ਹੋਰ ਆਉਂਦੀ ਹੈ ਥੱਲੇ।
ਤੁਸੀਂ ਦੱਸ ਦਿਓ ਹੁਣ।
ਪੂਰੇ 52 ਦੀ।
ਦੇ ਦਾਂਗੇ।
ਅੱਛਾ।
ਛੋੜ ਵਾਲਾ ਕੰਮ।
ਠੀਕ ਹੈ, 52 ਦੀ ਦੇ ਦੋਗੇ।
ਹਾਂਜੀ, ਬਾਕੀ ਵੀਰ ਜੀ ਕੋਈ ਝੋਟੀ ਵੇਖ ਲਓ।
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ।
ਤੇ ਇਹ ਆ ਵੀ ਚਲੋ ਬਾਕੀ ਆਪਣੀਆਂ ਸੂਈਆਂ ਦੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ।